ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਉਮੀਦ ਹੈ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਅੱਜ ਅਸੀਂ ਚੱਲੇ ਹਾਂ ਜੀ ਸੀਆ ਅਤੇ ਨਾਇਰਾ ਦੇ ਸਕੂਲ 'ਚ। ਜਾਣ ਦਾ ਕਾਰਨ ਇਹ ਹੈ ਵੀ ਇਹਨੇ ਸਕੂਲ 'ਚ ਤੀਆਂ ਦਾ ਫੰਕਸ਼ਨ ਆ। ਸੀਆ ਪਹਿਲਾਂ ਜਾ ਚੁੱਕੀ ਹੈ ਵੈਨ ਤੇ, ਕਿਉਂਕਿ ਉਹਨੇ ਕੰਪੀਟੀਸ਼ਨ 'ਚ ਹਿੱਸਾ ਲੈਣਾ। ਨਾਇਰਾ ਸਾਡੇ ਨਾਲ ਜਾਊਗੀ। ਨਾਇਰਾ ਵੀ ਤਿਆਰ ਹੋ ਚੁੱਕੀ ਹੈ, ਦੇਖੋ ਸਾਡੀ ਸੀਆ ਤਿਆਰ ਹੋ ਕੇ ਪਹਿਲਾਂ ਜਾ ਚੁੱਕੀ ਆ ਤੇ ਅਸੀਂ ਵੀ ਜਾਵਾਂਗੇ। ਤੁਹਾਨੂੰ ਸਾਰਾ ਦਿਖਾਵਾਂ, ਬਹੁਤ ਘੈਂਟ ਪ੍ਰੋਗਰਾਮ ਹੈ ਸਾਰਾ, ਗੱਲਬਾਤ ਜਮਾਂ ਸਾਰਾ ਬਲੌਗ ਆਪਣਾ ਜ਼ਰੂਰ ਦੇਖਿਓ ਤੇ ਦਿਖਾਵਾਂਗੇ ਤੁਹਾਨੂੰ ਸਾਰਾ ਅਸੀਂ। ਤੇ ਹੁਣ ਅਸੀਂ ਚੱਲੇ ਆ, ਨਾਇਰਾ ਸਾਡੇ ਨਾਲ ਜਾਊ, ਸੀਆ ਪਹਿਲਾਂ ਜਾ ਚੁੱਕੀ ਆ। ਤੁਹਾਨੂੰ ਮਿਲਦੇ ਆ ਸਕੂਲ 'ਚ ਜਾ ਕੇ।
ਲਓ ਜੀ, ਆਪਾਂ ਸਕੂਲ ਦੇ ਵਿੱਚ ਪਹੁੰਚ ਚੁੱਕੇ ਹਾਂ। ਇਹ ਐਂਟਰੀ ਗੇਟ, ਡੈਕੋਰੇਸ਼ਨ ਕੀਤੀ ਹੋਈ ਹੈ। ਉਹ ਸਾਹਮਣੇ ਜਿਹੜੇ ਟੈਂਟ ਦੇਖ ਰਿਹਾ, ਉੱਥੇ ਖਾਣ ਪੀਣ ਦਾ ਪ੍ਰਬੰਧ ਕੀਤਾ ਹੋਇਆ। ਤੇ ਇਹ ਆ ਗਿਆ ਬੱਚਿਆਂ ਦੇ ਖੇਡਣ ਵਾਲੇ ਝੂਲੇ ਵਗੈਰਾ, ਪਾਰਕਿੰਗ ਸਿਸਟਮ ਆ ਗਿਆ ਪਾਰਕ ਵਾਲਾ, ਬੱਚੇ ਝੂਲੇ ਝਾਲੇ ਝੂਲਦੇ ਨੇ ਇੱਥੇ। ਉਹ ਸਾਹਮਣੇ ਬਿਲਡਿੰਗ ਆ, ਉੱਥੋਂ ਆਪਾਂ ਅੰਦਰ ਕਰਾਂਗੇ ਐਂਟਰੀ, ਅੱਗੇ ਤੁਹਾਨੂੰ ਦਿਖਾਵਾਂਗੇ। ਬਣੇ ਰਹੋ ਆਪਣੇ ਬਲੌਗ ਨਾਲ ਤੇ ਚੱਲਦੇ ਚੱਲਦੇ ਬਲੌਗ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਅੰਦਰ ਤੇ ਫੰਕਸ਼ਨ ਹੋ ਚੁੱਕਿਆ ਸਟਾਰਟ। ਮੁੱਖ ਮਹਿਮਾਨ ਪਹੁੰਚ ਚੁੱਕੇ ਨੇ ਸਾਰੇ, ਜਿੰਨੇ ਵੀ ਸਕੂਲ ਨੇ, ਚਲੋ ਸਟਾਫ ਹੈ ਸਕੂਲ ਦਾ, ਪ੍ਰਿੰਸੀਪਲ ਸਰ ਤੇ ਬਾਕੀ ਹੋਰ ਵੀ ਜੋ ਗੈਸਟ ਸੀਗੇ ਆਏ ਹੋਏ ਸੀਗੇ, ਉਹ ਪਹੁੰਚ ਚੁੱਕੇ ਨੇ ਸਾਰੇ। ਤੇ ਇਸ ਤੋਂ ਬਾਅਦ ਪ੍ਰੋਗਰਾਮ ਹੋ ਗਿਆ ਹੋ ਗਿਆ ਸਟਾਰਟ ਤੇ ਇਸ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ ਆਪਾਂ ਸਾਰਾ। ਲਓ ਜੀ, ਇਹਦਾ ਬੱਚਿਆਂ, ਛੋਟੇ ਬੱਚੇ ਕਹਿ ਦਈਏ, ਨੇ ਬੋਲੀਆਂ ਦਾ ਪ੍ਰੋਗਰਾਮ ਪੇਸ਼ ਕੀਤਾ। ਆਵਾਜ਼ ਬੰਦ ਕਰਨਾ ਕਰ ਤੁਹਾਨੂੰ ਪਤਾ ਹੀ ਹੈ, ਕਿਉਂਕਿ ਮਿਊਜ਼ਿਕ ਦਾ ਦਿੱਕਤ ਆ ਜਾਂਦੀ ਆ। ਬੱਚਿਆਂ ਨੇ ਬਹੁਤ ਸੋਹਣੀਆਂ ਬੋਲੀਆਂ ਨਾਲ ਮਿਊਜ਼ਿਕ ਚੱਲਦਾ ਹੈ ਵੈਸੇ ਪਾਈਆਂ, ਬਹੁਤ ਵਧੀਆ ਤਿਆਰੀ ਕੀਤੀ ਹੋਈ ਸਾਰੇ ਬੱਚਿਆਂ ਨੇ। ਬਹੁਤ ਵਧੀਆ ਵਧੀਆ ਬੱਚਿਆਂ ਨੇ ਆਪਦਾ ਡਾਂਸ ਵਗੈਰਾ, ਗਿੱਧਾ ਵਗੈਰਾ ਦਿਖਾਇਆ, ਸਾਰਿਆਂ ਨੂੰ ਦਿਖਾਵਾਂਗੇ। ਬਹੁਤ ਸੋਹਣਾ ਸੀਗਾ। ਜੱਚ ਵੱਜ ਕੇ ਬੱਚੇ ਆਉਂਦੇ, ਤੁਹਾਨੂੰ ਪਤਾ ਹੀ ਹੈ, ਤਿਆਰੀ ਵੈਰੀ ਕਰਕੇ ਹਨਾ, ਟੀਚਰ ਵੀ ਜੋ ਤਿਆਰੀ ਕਰਾਉਂਦੇ ਨੇ, ਬਹੁਤ ਮਿਹਨਤ ਹੁੰਦੀ ਆ, ਮਿਹਨਤ ਨਾਲ ਹੀ ਕੰਮ ਚੱਲਦੇ ਨੇ ਇਹ ਸਾਰੇ।
ਕਿਉਂਕਿ ਕੁੜੀਆਂ ਨੂੰ ਤਾਂ ਵੈਸੇ ਵੀ ਸ਼ੌਂਕ ਹੁੰਦਾ ਨਾ ਸਜਣਾ ਸਵਰਨਾ, ਆਪਦੀ ਪੂਰੀ ਤਿਆਰੀ ਵਿਆਰੀ ਕਰਨੀ ਕੁੜੀਆਂ ਦਾ ਸ਼ੌਂਕ ਹੁੰਦਾ। ਵਧੀਆ ਕੱਪੜਾ ਲੀੜਾ ਪਾਉਣਾ, ਹਾਰ ਸ਼ਿੰਗਾਰ ਕਰਨਾ ਹੱਕ ਵੀ ਬਣਦਾ ਕਿ ਕੁੜੀਆਂ ਦੇ ਹਿੱਸੇ ਆਇਆ ਇਹ ਇਹ ਵਿਰਾਸਤ ਆ ਉਹਨਾਂ ਦੀ, ਹੱਕ ਬਣਦਾ ਉਹਨਾਂ ਦੇ ਹੱਕ ਨੇ, ਚੀਜ਼ਾਂ ਜ਼ਰੂਰੀ ਆ। ਤੇ ਕੁੜੀਆਂ ਨੇ ਬਹੁਤ ਸੋਹਣਾ ਬੋਲੀਆਂ ਤੇ ਗਿੱਧਾ ਪਾਇਆ। ਬਹੁਤ ਸਾਰੇ ਮਾਪੇ ਤਕਰੀਬਨ ਪਹੁੰਚੇ ਹੋਏ ਸੀਗੇ ਬੱਚਿਆਂ ਨਾਲ। ਮੈਂ ਤੇ ਗਗਨ ਵੀ ਗਏ ਸੀਗੇ। ਸੀਆ ਪਹਿਲਾਂ ਚਲੀ ਗਈ ਸੀ ਕਿਉਂਕਿ ਇਹਦਾ ਉਹਨੇ ਡਾਂਸ ਕੀਤਾ ਸੀਗਾ ਇੱਕ Song ਤੇ, ਉਹਦਾ Song ਜਿਹੜਾ ਸਭ ਤੋਂ ਐਂ ਵਾਰੀ ਉਹਦੀ ਬਾਅਦ ਚ ਆਈ ਸੀ ਕਾਫੀ, ਤਾਂ ਕਰਕੇ ਉਹ ਐਂਡ ਤੇ ਤੁਹਾਨੂੰ ਦਿਖਾਵਾਂਗੇ ਆਪਾਂ। ਸੀਆ ਨੇ ਵੀ ਬਹੁਤ ਚਿਰ ਤਿਆਰੀ ਕਰ ਰਹੀ ਸੀਗੀ। ਨਾਇਰਾ ਨੇ ਕੋਈ ਕੰਪੀਟੀਸ਼ਨ ਹਿੱਸਾ ਨਹੀਂ ਲਿੱਤਾ, ਤਾਂ ਕਰਕੇ ਸਾਡੇ ਨਾਲ ਗਈ ਸੀ ਉਹ। ਦੇਖ ਰਹੇ ਹੋ ਬੱਚੇ ਬਹੁਤ ਸੋਹਣਾ ਗਿੱਧਾ ਤੇ ਬੋਲੀਆਂ ਚੱਲ ਰਹੀਆਂ ਨੇ। ਥੋੜ੍ਹੀ ਸਟੇਜ ਤੇ ਦਿੱਕਤ ਰਹੀ ਕਿਉਂਕਿ ਮੂਹਰੇ ਜਿਹੜੇ ਕੈਮਰਾਮੈਨ ਵਗੈਰਾ ਫੋਟੋਗ੍ਰਾਫਰ ਸੀਗੇ, ਜ਼ਿਆਦਾ ਮੂਹਰੇ ਆ ਜਾਂਦੇ ਸੀਗੇ, ਥੋੜ੍ਹੀ ਦਿੱਕਤ ਰਹੀ। ਕੋਸ਼ਿਸ਼ ਕੀਤੀ ਫਿਰ ਵੀ ਨੇ ਚਲੋ ਜ਼ੂਮ ਕਰਕੇ ਲਵੋ ਦਿਖਾਇਆ ਜਾਵੇ, ਕਿਉਂਕਿ ਚਲੋ ਉਹਨਾਂ ਦਾ ਵੀ ਕੰਮ ਹੈ, ਪੈਸੇ ਲੈਂਦੇ ਨੇ ਕੈਮਰਾਮੈਨ, ਫੋਟੋ ਖਿੱਚਣੀਆਂ ਹੁੰਦੀਆਂ ਨੇ, ਚਲੋ ਹੈ ਨਾ ਸਾਰਾ ਕਰਨਾ ਪੈਂਦਾ।
ਆਪਣੀ ਕੋਸ਼ਿਸ਼ ਕੀਤੀ ਜਿੰਨਾ ਹੋ ਸਕਿਆ, ਚਲੋ ਵੈਸੇ ਕਰਿਆ। ਅਤੇ ਇਹ ਤੋਂ ਬਾਅਦ ਹੁਣ ਅਗਲੀ ਦਿਖਾਵਾਂਗੇ ਪਰਫੋਰਮੈਂਸ ਤੁਹਾਨੂੰ। ਲਓ ਜੀ, ਫਿਰ ਜਿਹੜੇ ਬੱਚਿਆਂ ਦੇ ਵਿੱਚ ਮਾਂ ਮਾਤਾਵਾਂ ਨੇ, ਮਾਵਾਂ ਨੇ ਵੀ ਆਪਦਾ ਆਫਰ ਕਰਿਆ ਸੀ ਨਾ ਸਕੂਲ ਵੱਲੋਂ ਵੀ ਜਿਹੜਾ ਕੋਈ ਡਾਂਸ ਵਗੈਰਾ ਕਿੱਦਾਂ ਕੁਛ ਵੀ ਕਰਨਾ ਚਾਹੁੰਦਾ ਕਰ ਸਕਦਾ, ਕੋਈ ਦਿੱਕਤ ਨਹੀਂ ਹੈਗੀ ਸੀ। ਇਹਨਾਂ ਦਾ ਬੱਚਾ ਵੀ ਇੱਥੇ ਸਕੂਲ 'ਚ ਪੜ੍ਹਦਾ। ਇਹਨਾਂ ਨੇ ਇੱਕ ਗਾਣੇ 'ਤੇ, ਇੱਕ Song 'ਤੇ ਡਾਂਸ ਕੀਤਾ, ਬਹੁਤ ਵਧੀਆ ਰਿਹਾ। ਚੰਗੀ ਗੱਲ ਆ, ਕਰਨਾ ਚਾਹੀਦਾ, ਬੱਚਿਆਂ ਨੂੰ ਵੀ ਹੌਸਲਾ ਮਿਲਦਾ ਇਹਦੇ ਨਾਲ, ਹੈ ਨਾ। ਸੋ ਮਾਂ ਪਿਓ ਕਰਦੇ ਨੇ ਬੱਚੇ ਨੂੰ ਇੱਦਾਂ ਹੁੰਦਾ ਵੀ ਮੈਂ ਵੀ ਕਰਾਂ, ਚਲੋ ਵਧੀਆ ਹੁੰਦਾ। ਬਹੁਤ ਸੋਹਣਾ ਇਹਨਾਂ ਨੇ ਵੀ ਡਾਂਸ ਕੀਤਾ। ਖੁੱਲ੍ਹਾ ਆਫਰ ਸੀ ਸਕੂਲ ਵੱਲੋਂ, ਕਿਸੇ ਨੂੰ ਕੋਈ ਦਿੱਕਤ ਨਹੀਂ, ਜਿਹਨੇ ਕਰਨਾ ਕਰ ਸਕਦਾ। ਕੋਈ ਵੈਸੇ ਲੇਡੀਜ਼ ਦਾ ਪ੍ਰੋਗਰਾਮ ਸੀ, ਲੇਡੀਜ਼ ਹੀ ਕਰ ਰਹੀਆਂ, ਯਾਨੀ ਕਿ ਲੇਡੀਜ਼ ਕਿਸੇ ਨੂੰ ਵੀ ਆਫਰ ਸੀਗਾ, ਕੋਈ ਬੱਚਿਆਂ ਦੇ ਮਾਤਾ ਵਗੈਰਾ ਕੋਈ ਵੀ ਨਾਲ ਜਾ ਆਇਆ ਹੋਇਆ ਇਹਨਾਂ ਰਿਸ਼ਤੇਦਾਰ ਵਗੈਰਾ ਆ ਸਕਦਾ ਅਤੇ ਕਰ ਵੀ ਸਕਦਾ ਸੀਗਾ। ਇਹਨਾਂ ਨੇ ਬਹੁਤ ਸੋਹਣਾ ਕੀਤਾ। ਹੋਰ ਵੀ ਤੁਹਾਨੂੰ ਦਿਖਾਵਾਂਗੇ, ਹੋਰ ਵੀ ਬੱਚਿਆਂ ਦੀਆਂ ਮਾਵਾਂ ਨੇ ਡਾਂਸ ਵਗੈਰਾ ਕੀਤਾ, ਇੰਜੋਏ ਕੀਤਾ। ਲਓ ਜੀ, ਫਿਰ ਸਕੂਲ ਦੇ ਬੱਚੇ, ਵੱਡੇ ਕਲਾਸਾਂ ਦੇ ਬੱਚੇ, ਗੁੜੀਆਂ ਨੇ, ਇਹਨਾਂ ਨੇ ਆਪਦਾ ਗਾਣੇ 'ਤੇ ਡਾਂਸ ਕੀਤਾ। ਦੇਖੋ ਬਹੁਤ ਸੋਹਣਾ। ਪਹਿਲਾਂ ਖੈਰ ਤਿਆਰੀ ਬਹੁਤ ਕਰਨੀ ਪੈਂਦੀ ਹੈ, ਵੈਸੇ ਸ਼ੌਂਕ ਵੀ ਹੁੰਦਾ ਕੁੜੀਆਂ ਨੂੰ, ਚਲੋ ਹੈ ਨਾ, ਵਧੀਆ ਗੱਲ ਹੈ। ਅਤੇ ਮਿਹਨਤ ਵੀ ਲੱਗਦੀ ਹੈ, ਟੀਚਰਾਂ ਦੀ ਮਿਹਨਤ ਨਾਲ ਬਹੁਤ ਹੁੰਦੀ ਹੈ, ਕਿਉਂਕਿ ਇੱਕ ਦਿਨ ਦਾ ਕੰਮ ਤਾਂ ਹੁੰਦਾ ਨਹੀਂ, ਪਹਿਲਾਂ ਤਿਆਰੀ ਕਰਾਉਣੀ ਪੈਂਦੀ ਹੈ। ਸਪੈਸ਼ਲ ਕਲਾਸਾਂ ਲਾਉਂਦੇ ਨੇ ਟੀਚਰ ਵੀ ਅਤੇ ਬੱਚੇ ਬਹੁਤ ਮਿਹਨਤ ਕਰਦੇ ਨੇ। ਗਾਣਾ ਮੇਰਾ ਸਿਲੈਕਟ ਹੁੰਦਾ ਪਹਿਲਾਂ, ਫਿਰ ਉਹਦੇ ਉੱਤੇ ਸਾਰੇ ਕਰਕੇ ਦੇਖਦੇ ਆ, ਤਿਆਰੀ ਕਰਦੇ ਨੇ ਸਾਰੇ, ਆਪਦੇ ਵੱਲੋਂ ਬੈਸਟ ਕਰਨ ਦੀ ਕੋਸ਼ਿਸ਼ ਕਰਦੇ ਨੇ ਸਾਰੇ ਜਿੰਨਾ ਕੁ ਹੁੰਦਾ। ਦੇਖੋ ਬਹੁਤ ਸੋਹਣਾ ਡਾਂਸ ਕੀਤਾ ਬੱਚਿਆਂ ਨੇ Song 'ਤੇ। ਅਤੇ ਆਪਣਾ ਚੱਲਦੇ ਚੱਲਦੇ ਬਲੌਗ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ ਅਤੇ ਨਾਲ ਦੱਸਿਆ ਕਰੋ ਕਮੈਂਟ ਕਰਕੇ, ਕਈ ਵਾਰ ਕੋਈ ਗਲਤੀ ਹੁੰਦੀ ਆ ਉਹ ਵੀ ਦੱਸ ਦਿਆ ਕਰੋ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਨਵੇਂ ਨਵੇਂ ਬਲੌਗ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਆ, ਜਿੰਨੇ ਵੀ ਜੋਗੇ ਹੈਗੇ ਆ। ਟਾਈਮ ਥੋੜ੍ਹੀ ਸ਼ਾਰਟ ਰਹਿੰਦੀ ਆ, ਉਹ ਕੰਮ ਕਾਰ ਇੱਦਾਂ ਦੇ ਨੇ, ਫਿਰ ਵੀ ਕੋਸ਼ਿਸ਼ ਕਰੀਦੀ ਆ। ਬਹੁਤ ਸੋਹਣਾ ਬੱਚਿਆਂ ਨੇ ਭੰਗੜਾ ਡਾਂਸ ਕੀਤਾ Song 'ਤੇ। ਅਤੇ ਇਹ ਤੋਂ ਬਾਅਦ ਫਿਰ ਤੁਹਾਨੂੰ ਦਿਖਾਵਾਂਗੇ ਭਾਈ। ਦੇਖੋ ਕੁਰਸੀਆਂ ਖਾਲੀ ਹੈ, ਕਾਰਨ ਕੀ ਹੈ? ਗਰਮੀ ਬਹੁਤ ਜ਼ਿਆਦਾ ਸੀ। ਸਕੂਲ ਵੱਲੋਂ ਪ੍ਰਬੰਧ ਕੀਤਾ ਗਿਆ ਜੀ ਪੱਖੇ ਕੂਲਰਾਂ ਵਗੈਰਾ ਦਾ, ਫਿਰ ਵੀ ਪਰ ਗਰਮੀ ਬਹੁਤ ਜ਼ਿਆਦਾ ਸੀਗੀ, ਤੰਗ ਹੋਏ ਤਾਂ ਕਰਕੇ ਇੱਕ ਕੋਈ ਉਰਾਂ ਪਰਾਂ ਬੈਠ ਕੇ ਸੀ ਜਾ ਕੇ, ਕੋਈ ਕੂਲਰ ਬੈਠਾ ਪੱਖਿਆਂ ਕੋਲੇ, ਕੋਈ ਉੱਧਰ ਖਾਣ ਪੀਣ ਦਾ ਕੰਮ ਚੱਲ ਰਿਹਾ ਉੱਧਰ ਗਏ ਹੋਏ ਸੀ ਕੁਛ। ਜਿਹਨਾਂ ਬੱਚਿਆਂ ਨਾਲ ਚਲੋ ਹੋ ਜਾਂਦੀ ਕੰਪੀਟੀਸ਼ਨ, ਉਹ ਚਲੇ ਵੀ ਜਾਂਦੇ ਸੀ ਉਰਾਂ ਪਰਾਂ। ਫਿਰ ਲਓ ਜੀ, ਬੱਚਿਆਂ ਦੇ ਮਾਵਾਂ ਵੱਲੋਂ ਇੱਕ Song 'ਤੇ ਹੋਰ ਡਾਂਸ ਭੰਗੜਾ ਕੀਤਾ ਗਿਆ। ਵੈਸੇ ਸਾਨੂੰ ਪਹਿਲਾਂ ਸਕੂਲ ਵੱਲੋਂ ਖੁੱਲ੍ਹਾ ਆਫਰ ਸੀਗਾ, ਕੋਈ ਵੀ ਲੇਡੀਜ਼ ਬੋਲੀ ਵਗੈਰਾ ਗਿੱਧਾ ਭੰਗੜਾ ਕਰ ਸਕਦੇ, Song 'ਤੇ ਵੀ ਬੋਲੀਆਂ ਪਾਉਣਾ ਬੋਲੀਆਂ ਪਾ ਸਕਦੀ ਹੈ, ਕੋਈ ਦਿੱਕਤ ਨਹੀਂ, ਸਕੂਲ ਵੱਲੋਂ ਰੋਕ ਨਹੀਂ ਹੈਗੀ ਸੀ। ਅਤੇ ਬੱਚਿਆਂ ਨਾਲ ਕਰਨਾ ਬੱਚਿਆਂ ਨਾਲ ਕਰ ਲਓ, ਇਕੱਲਿਆਂ ਨਾਲ ਕਰਨਾ ਇਕੱਲਿਆਂ ਨਾਲ ਕਰ ਸਕਦਾ ਕੋਈ ਡਾਂਸ ਵਗੈਰਾ ਕੁਛ ਵੀ ਤੁਹਾਡਾ ਮਨ 'ਚ ਹੈਗਾ। ਖੁੱਲ੍ਹੀ ਛੂਟ ਸੀਗੀ, ਕੋਈ ਦਿੱਕਤ ਨਹੀਂ ਹੋਈ ਸੀ। ਵਧੀਆ ਗੱਲ ਹੈ ਚਲੋ ਹੈ ਨਾ। ਮਾਂ ਮਾਂ ਪਿਓ ਨੂੰ ਵੀ ਹੁੰਦਾ ਕਈ ਵਾਰ, ਮਾਂ ਚਲੋ ਮਾਵਾਂ ਹੁੰਦੀਆਂ ਨੇ, ਘਰਿਆਂ 'ਚ ਨਹੀਂ ਹੁੰਦਾ ਪ੍ਰੋਗਰਾਮ ਇੱਦਾਂ ਦੇ ਹੁੰਦੇ, ਮਾਹੌਲ ਇੱਦਾਂ ਦੇ ਹੁੰਦਾ, ਬਾਅਦ ਚਲੋ ਮੌਕਾ ਮਿਲ ਜਾਂਦਾ।
ਤੇ ਉਹਦਾ ਗਲਾਂ ਗੁੱਬ ਗੁਬਾਰ ਜਿਹਾ ਕੱਢ ਲੈਂਦਾ ਮਾੜਾ ਮੋਟਾ ਨੱਚ ਕੇ, ਲੱਤਾਂ ਸਿੱਧੀਆਂ ਜਿਹੀਆਂ ਹੋ ਜਾਂਦੀਆਂ ਨੇ ਮਾੜੀ ਮੋਟੀਆਂ, ਕਿਉਂ ਘਰ ਦਾ ਮਾਹੌਲ ਕਈ ਵਾਰ ਅਲੱਗ ਅਲੱਗ ਹੁੰਦਾ, ਜੋ ਨਹੀਂ ਵੀ ਲੱਗਦਾ ਘਰੇ ਇਕੱਲਾ ਬੰਦਾ ਕੀ ਨੱਚੇ। ਇੱਦਾਂ ਦੇ ਫੰਕਸ਼ਨਾਂ 'ਤੇ ਆ ਕੇ ਅਗਲਾ ਨੱਚ ਟੱਪ ਲੈਂਦਾ, ਹੱਸ ਖੇਡ ਲੈਂਦਾ। ਇਹਦੇ ਬਾਅਦ ਫਿਰ ਇੱਕ ਲੇਡੀਜ਼ ਵੱਲੋਂ ਵੀ ਬਹੁਤ ਸੋਹਣਾ Song 'ਤੇ ਡਾਂਸ ਪੇਸ਼ ਕੀਤਾ ਗਿਆ। ਦੇਖੋ ਬਹੁਤ ਵਧੀਆ ਇਹਨਾਂ ਨੇ ਵੀ ਆਪਦਾ ਭੰਗੜਾ ਪਾਇਆ, ਗਾਣਾ ਸਿਲੈਕਟ ਕਰਕੇ, ਗਾਣੇ ਦੀ ਆਫਰ ਸੀ, ਜਿਹੜਾ ਮਰਜ਼ੀ ਗਾਣਾ ਸਿਲੈਕਟ ਕਰਕੇ ਤੁਸੀਂ ਆਪਦਾ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ ਸੀ। ਅਤੇ ਇਹਨਾਂ ਨੇ ਦੇਖੋ ਬਹੁਤ ਸੋਹਣਾ ਭੰਗੜਾ ਕੀਤਾ ਆਪਦਾ ਗਾਣਾ ਸਿਲੈਕਟ ਕਰਕੇ, ਕੋਈ ਵੀ ਕਰ ਸਕਦਾ ਸੀਗਾ, ਇਸ ਲਈ ਬਹੁਤ ਨੇ ਚਲੋ ਕੀਤਾ, ਇੰਜੋਏ ਕੀਤਾ। ਦੇਖੋ ਬਹੁਤ ਵਧੀਆ, ਚੰਗੀ ਗੱਲ ਆ, ਬੱਚਿਆਂ ਨੂੰ ਵੀ ਹੌਸਲਾ ਮਿਲਦਾ, ਕਰਨਾ ਚਾਹੀਦਾ ਵੀ ਆ, ਜਿਹਨੂੰ ਆਉਂਦਾ ਚਲੋ ਤਾਂ ਕਰੇ, ਸਾਡੇ ਵਰਗੇ ਨੂੰ ਜਿਹਨੂੰ ਆਉਂਦਾ ਨਹੀਂ ਉਹ ਤਾਂ ਕੀ ਕਰੂਗਾ। ਇਹ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ, ਹੋਰ ਵੀ ਆਉਣਗੇ ਸਾਰੇ। ਲਓ ਜੀ ਫਿਰ ਇੱਕ ਹੋਰ, ਇਹ ਵੀ ਮਾਵਾਂ ਨੇ ਬੱਚਿਆਂ ਦੀਆਂ, ਬੱਚੇ ਪੜ੍ਹਦੇ ਇਹਨਾਂ ਦੇ ਵੀ, ਇਹਨਾਂ ਵੱਲੋਂ ਵੀ ਇੱਕ ਗਾਣੇ 'ਤੇ ਆਪਦਾ ਭੰਗੜਾ ਕਰਕੇ ਦਿਖਾਇਆ ਇਹਨਾਂ ਨੇ, ਬਹੁਤ ਸੋਹਣਾ। ਦੇਖੋ ਇਹ ਵੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ ਹੈ ਨਾ, ਹਰ ਇੱਕ ਨੂੰ ਨ੍ਰਿਤ ਨਹੀਂ ਆਉਂਦਾ ਹੁੰਦਾ। ਖੈਰ ਕਹਿੰਦੇ ਆਹ ਮੂਹਰੇ ਕੈਮਰਾਮੈਨ ਦੀ ਮੈਨੂੰ ਬਹੁਤ ਦਿੱਕਤ ਰਹੀ, ਜਿਹੜੇ ਫੋਟੋਗ੍ਰਾਫਰ ਸੀ ਕਹਿੰਦੇ ਮਤਲਬ ਇਹ ਬਹੁਤ ਮੂਹਰੇ ਖੜ੍ਹਦੇ, ਕਿਉਂ ਇਹਨਾਂ ਦੀ ਮਜਬੂਰੀ ਕਹਿ ਸਕਦੇ ਹਾਂ, ਇਹਨਾਂ ਨੇ ਆਪਦਾ ਕੰਮ ਕਰਨਾ ਸੀਗਾ। ਵੈਸੇ ਮੈਨੂੰ ਬਹੁਤ ਦਿੱਕਤ ਆਈ, ਕਿਉਂਕਿ ਜੇ ਹੁਣ ਮੈਂ ਵੀ ਉੱਠ ਕੇ ਉੱਥੇ ਮੂਹਰੇ ਜਾਂਦਾ ਸੀਗਾ, ਚਲੋ ਫਿਰ ਫਿਰ ਆਪਾਂ ਨੂੰ ਵੀ ਅਗਲਾ ਕਹਿੰਦਾ ਵੀ ਇਹ ਮੂਹਰੇ ਖੜ੍ਹੇ, ਫਿਰ ਦਿੱਕਤ ਆ ਜਾਂਦੀ, ਤਾਂ ਕਰਕੇ ਮੈਂ ਬਾਹਲਾ ਕੋਸ਼ਿਸ਼ ਨਹੀਂ ਕਰੀ ਵੀ ਚਲੋ ਕੋਈ ਗੱਲ ਨਹੀਂ, ਇੱਦਾਂ ਜੂੰ ਜਾਮ ਕਰਕੇ ਆਪਾਂ ਜਿੰਨਾ ਹੋ ਸਕਦਾ ਕਰਨ ਦੀ, ਹੋਰ ਨੂੰ ਦਿੱਕਤ ਨਾ ਆਵੇ ਆਪਣੇ ਕਰਕੇ। ਬਹੁਤ ਸੋਹਣਾ ਇਹਨਾਂ ਨੇ ਆਪਦਾ ਕੀਤਾ, ਇੰਜੋਏ ਕੀਤਾ ਅਤੇ ਨਾਲੇ ਚੰਗਾ ਲੱਗਿਆ। ਅਤੇ ਇਸ ਤੋਂ ਬਾਅਦ ਇੱਕ ਹੋਰ ਲਓ ਜੀ, ਇਹਨਾਂ ਵੱਲੋਂ ਵੀ ਇੱਕ ਗਾਣੇ 'ਤੇ ਕੀਤਾ ਗਿਆ। ਇਹਨਾਂ ਦੀ ਖਾਸੀਅਤ ਮੈਨੂੰ ਇਹ ਲੱਗੀ, ਦੇਖੋ ਸਰੀਰ ਬੇਸ਼ੱਕ ਇਹਨਾਂ ਦਾ ਭਾਰੀ ਆ, ਪਰ ਡਾਂਸ ਅਤੇ ਭੰਗੜਾ ਨੇ ਬਹੁਤ ਸੋਹਣਾ ਕੀਤਾ। ਇਹ ਬਾਕੀ ਨਹੀਂ ਹਾਲ ਵਿੱਚ ਹੋ ਜਾਂਦਾ ਮੈਂ ਤਾਂ ਮੋਟਾ ਜੀ ਫਲਾਨਾ, ਮੈਂ ਜਾਂਦਾ ਇਸ 'ਤੇ ਸੋਹਣਾ ਹੀ ਲੱਗਣਾ। ਦੇਖੋ ਇਹ ਚੀਜ਼ਾਂ ਨੂੰ ਇਹਨਾਂ ਨੇ ਨਹੀਂ ਆਪਦੇ ਮਨ 'ਤੇ ਲਾਇਆ, ਬਹੁਤ ਸੋਹਣੀ ਗੱਲ ਹੈ। ਕਿਉਂ ਸਰੀਰ ਦਾ ਭਾਰੀ ਹੋ ਜਾਣਾ ਚਲੋ ਕੁਦਰਤੀ ਹੁੰਦਾ, ਕੋਈ ਗੱਲ ਨਹੀਂ, ਕੋਈ ਵਾਰ ਕੋਈ ਹੋ ਜਾਂਦਾ ਦਿੱਕਤਾਂ, ਪਰ ਫਿਰ ਦੇਖੋ ਕਿੰਨਾ ਸੋਹਣਾ ਇਹਨਾਂ ਨੇ ਭੰਗੜਾ ਕੀਤਾ, ਡਾਂਸ ਕੀਤਾ ਅਤੇ ਮਨ 'ਤੇ ਗੱਲ ਨਹੀਂ ਰੱਖੀ ਨਹੀਂ ਵਿੱਚ ਅਗਲਾ ਕਹਿੰਦਾ ਯਾਰ ਮੈਂ ਤਾਂ ਮੋਟਾ, ਮੈਨੂੰ ਲੋਕ ਮਜ਼ਾਕ ਕਰਨਗੇ, ਫਲਾਨਾ ਕਰਨਗੇ। ਲੋਕਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਜਿਹੜੇ ਤੁਹਾਡੇ 'ਚ ਗੁਣ ਹੈਗਾ ਉਹਨੂੰ ਆਪਦੇ ਸਾਹਮਣੇ ਪੇਸ਼ ਕਰੋ, ਜ਼ਰੂਰੀ ਹੈ। ਦੇਖੋ ਬਹੁਤ ਸੋਹਣਾ ਲੱਗਿਆ, ਮਨ ਨੂੰ ਬਹੁਤ ਖੁਸ਼ੀ ਹੋਈ। ਨੈਗੇਟਿਵ ਚੀਜ਼ਾਂ ਨੂੰ ਦੂਰ ਰੱਖਣਾ ਚਾਹੀਦਾ ਹਮੇਸ਼ਾ, ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ। ਬਹੁਤ ਵਧੀਆ ਲੱਗਿਆ ਇਹਨਾਂ ਦਾ ਮੈਨੂੰ ਡਾਂਸ ਅਤੇ ਇਹਨਾਂ ਦੀ ਸੋਚ ਨੂੰ ਸਲਾਮ, ਬਹੁਤ ਵਧੀਆ। ਲੋਕਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਲੋਕਾਂ ਦਾ ਕੰਮ ਤਾਂ ਕਹਿਣਾ ਹੀ ਹੁੰਦਾ, ਉਹ ਤਾਂ ਹਰ ਇੱਕ ਨੂੰ ਕਹਿੰਦੇ ਨੇ, ਚੰਗਾ ਕਰ ਲਓ ਮਾੜਾ ਕਰ ਲਓ, ਸਭ ਨੂੰ ਕਹਿਣਾ ਹੀ ਹੁੰਦਾ ਲੋਕਾਂ ਨੇ ਤਾਂ, ਹੈ ਨਾ।
ਤੇ ਇਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਵਾਂਗੇ ਜੀ। ਲਓ, ਇਸ ਤੋਂ ਬਾਅਦ ਖੁੱਲ੍ਹਾ ਆਫਰ ਛੱਡਤਾ ਸੀਗਾ ਸਕੂਲ ਵੱਲੋਂ ਵੀ ਜਿਹਨੇ ਭਾਈ ਨੱਚਣਾ ਖੁੱਲ੍ਹਾ, ਕੋਈ ਮਰਜ਼ੀ ਓਪਨ ਓਪਨ ਕਰਤਾ ਜੀ ਕੰਮ ਵੀ ਆ ਜਾਓ ਭਾਈ। ਤਾਂ ਬਹੁਤ ਬੱਚਿਆਂ ਦੀਆਂ ਮਾਵਾਂ ਪਹੁੰਚੀਆਂ, ਸਾਰਿਆਂ ਨੇ ਉਹਦਾ ਕਿੱਦਾਂ ਭੰਗੜਾ ਕੀਤਾ ਦੇਖੋ, ਖੁੱਲ੍ਹਾ ਆਫਰ ਛੱਡਤਾ ਸੀਗਾ। ਪਹਿਲਾਂ ਚਲੋ ਐਂ ਸਿੰਗਲ ਸਿੰਗਲ ਕੋਈ ਇੱਕ ਕੋਈ ਦੋ ਕਰਕੇ ਆ ਰਹੇ ਸੀਗੇ। ਇਹਦੇ ਬਾਅਦ ਸਭ ਨੂੰ ਕਹਤਾ ਵੀ ਜਿਹਦਾ ਮਨ ਹੈ ਭਾਈ ਆ ਸਕਦਾ। ਵੈਸੇ ਮੈਂ ਗਗਨ ਨੂੰ ਵੀ ਕਿਹਾ ਸੀ, ਗਗਨ ਕਹਿੰਦੀ ਨਹੀਂ ਮੇਰਾ ਦਿਲ ਨਹੀਂ ਕਰ ਰਿਹਾ, ਉਹ ਨਹੀਂ ਨੱਚੀ। ਥੋੜ੍ਹਾ ਸਰੀਰ ਸੈੱਟ ਨਹੀਂ ਸੀਗਾ, ਥੋੜ੍ਹਾ ਬੁਖਾਰ ਵਗੈਰਾ ਜਿਹਾ ਹੋ ਰਿਹਾ ਕਈ ਦਿਨਾਂ ਤੋਂ, ਥੋੜ੍ਹਾ ਸਰੀਰ ਨਾਲ ਸੈੱਟ ਨਹੀਂ ਹੈਗਾ ਸੀਗਾ, ਤਾਂ ਕਰਕੇ ਮੈਂ ਤੁਹਾਨੂੰ ਕਿਹਾ ਸੀ ਵੈਸੇ। ਅਤੇ ਬਹੁਤ ਦੇਖੋ ਸਾਰੇ ਇਕੱਠੇ ਹੋ ਕੇ ਨੱਚੇ। ਉਹ ਕਹਿਣਾ ਸਰੀਰ ਦੀ ਮਾੜਾ ਮੋਟਾ ਭਾਈ ਮੁੜਕਾ ਆ ਜਾਂਦਾ ਸੀ, ਸੈੱਟ ਹੋ ਜਾਂਦਾ, ਲੱਤਾਂ ਬਾਹਾਂ ਰਿਲੈਕਸ ਹੋ ਜਾਂਦੀਆਂ ਨੇ ਮਾੜੀਆਂ ਮੋਟੀਆਂ, ਮਨ ਦਾ ਮਾੜਾ ਜਿਹੜਾ ਬੋਝ ਹਲਕਾ ਹੋ ਜਾਂਦਾ, ਬੰਦਾ ਹੱਸ ਟੱਪ ਨੱਚ ਲੈਂਦਾ। ਦੋ ਮਿੰਟਾਂ ਲਈ ਟੈਨਸ਼ਨਾਂ ਹੁੰਦੀਆਂ ਨੇ ਉਹ ਬੰਦਾ ਭੁੱਲ ਜਾਂਦਾ ਹੈ ਨਾ। ਇਹ ਪ੍ਰੋਗਰਾਮ 'ਚ ਆ ਕੇ ਬੰਦਾ ਜੇ ਕੋਈ ਵੀ ਹੋਵੇ ਦਿੱਕਤ ਹੋਵੇ, ਕੋਈ ਟੈਨਸ਼ਨ ਹੋਵੇ, ਬੰਦਾ ਭੁੱਲ ਜਾਂਦਾ, ਰਿਲੈਕਸ ਹੋ ਜਾਂਦਾ ਬੰਦਾ, ਉਹ ਤੋਂ ਫੋਕਸ ਉੱਧਰ ਹੀ ਹੋ ਜਾਂਦਾ ਬੰਦੇ ਦਾ। ਇਹ ਚੀਜ਼ਾਂ ਜ਼ਰੂਰੀ ਹੁੰਦੀਆਂ, ਮੈਨੂੰ ਵੀ ਵਧੀਆ ਲੱਗਿਆ। ਸਾਰੇ ਨੱਚ ਟੱਪ ਲਏ, ਹੱਸ ਲਏ, ਖੇਡ ਲਏ ਬਹਾਨੇ ਨਾਲ। ਰੋਜ਼ ਰੋਜ਼ ਕਿਹੜਾ ਪ੍ਰੋਗਰਾਮ ਆਉਂਦੇ ਨੇ ਅਤੇ ਨਾ ਹੀ ਰੋਜ਼ ਕਿਤੇ ਆਇਆ ਜਾਇਆ ਜਾਂਦਾ, ਨਾ ਹੀ ਰੋਜ਼ ਵਿਆਹ ਸ਼ਾਦੀ ਹੁੰਦੇ ਨੇ ਵੀ ਆਪਾਂ ਉੱਥੇ ਨੱਚ ਟੱਪ ਲਾਉਂਗੇ। ਇੱਦਾਂ ਦੇ ਪ੍ਰੋਗਰਾਮ ਹੀ ਹੁੰਦੇ ਨੇ ਜਾਂ ਕੋਈ ਵਿਆਹ ਸ਼ਾਦੀ ਹੁੰਦਾ ਜਿੱਥੇ ਬੰਦਾ ਖੁੱਲ੍ਹ ਕੇ ਹੱਸ ਖੇਡ ਲੈਂਦਾ, ਨੱਚ ਟੱਪ ਲੈਂਦਾ ਅਤੇ ਮਨ ਦਾ ਕਹਿੰਦਾ ਮਾੜਾ ਜਿਹੜਾ ਗੁੱਬ ਗੁਬਾਰਾ ਕੱਢ ਲੈਂਦਾ, ਕੋਈ ਮਾਰ ਲੈਂਦਾ ਅਗਲਾ। ਬਹੁਤ ਵਧੀਆ ਰਿਹਾ। ਇਹ ਸਕੂਲ ਦੀ ਚੰਗੀ ਸੋਚ ਸੀ। ਨਹੀਂ ਕਈ ਵਾਰ ਹੁੰਦਾ ਵੀ ਸਕੂਲਾਂ ਸਿਸਟਮ ਜਿਹਾ ਹੁੰਦਾ ਵੀ ਇਕੱਲੇ ਜਿਹੜੇ ਬੱਚੇ ਨੇ ਉਹੀ ਕਰਨਗੇ, ਫਲਾਨਾ ਕਰਨਗੇ, ਪਰ ਇਹਨਾਂ ਵੱਲੋਂ ਇੱਦਾਂ ਦੀ ਕੋਈ ਲਿਮਟ ਨਹੀਂ ਰੱਖੀ ਗਈ ਸੀ। ਕੋਈ ਵੀ ਲੇਡੀਜ਼ ਆ ਕੇ ਡਾਂਸ ਵਗੈਰਾ ਦਾ ਭੰਗੜਾ ਗਿੱਧਾ ਕਰ ਸਕਦੀ ਹੈ। ਇਹ ਮੈਨੂੰ ਵਧੀਆ ਲੱਗਿਆ, ਕਿਉਂਕਿ ਹੁਣ ਸਾਰੇ ਜਾਂਦੇ ਨੇ ਤਿਆਰ ਹੋ ਕੇ, ਅਗਲਾ ਇੰਨੇ ਹੁੰਦਾ ਵੀ ਚੱਲ ਵੀ ਆਪਾਂ ਵੀ ਨੱਚ ਟੱਪ ਲਈਏ, ਹੁੰਦਾ ਹੀ ਹੈ ਬਹੁਤ ਨੂੰ ਹੁੰਦਾ, ਚਲ ਨਹੀਂ ਵਿੱਚ ਨਹੀਂ ਵੀ ਹੁੰਦਾ, ਨਹੀਂ ਜ਼ਿਆਦਾ ਨੂੰ ਹੁੰਦਾ ਹੀ ਹੈ ਨਾ। ਕਰਕੇ ਸਾਰੇ ਦੇਖੋ ਬਹੁਤ ਹੱਸੇ ਖੇਡੇ, ਨੱਚੇ ਟੱਪੇ। ਇੱਕ ਦੋ ਸੌਂਗ ਦਿੱਤੇ ਗਏ ਇਹਨਾਂ ਨੂੰ ਵੀ ਲਓ ਭਾਈ ਆਪਦਾ ਲਓ ਕਰੋ ਇੰਜੋਏ, ਤੁਸੀਂ ਆਏ ਹੋ ਤਿਆਰ ਵਿਆਰ ਹੋ ਕੇ। ਬਾਕੀ ਤੀਆਂ ਦਾ ਤਿਉਹਾਰ ਹੈ, ਲੇਡੀਜ਼ ਲਈ ਤਾਂ ਇਹ ਖਾਸ ਤਿਉਹਾਰ ਹੁੰਦਾ, ਬਹਾਨੇ ਨਾਲ ਮੌਕਾ ਮਿਲ ਜਾਂਦਾ, ਹੱਸ ਖੇਡ ਲੈਂਦੇ ਨੇ ਸਾਰੇ। ਅਤੇ ਸਾਰਿਆਂ ਨੇ ਦੇਖੋ ਬਹੁਤ ਸੋਹਣਾ ਇੰਜੋਏ ਕੀਤਾ ਅਤੇ ਨਾਲ ਕੈਮਰਾਮੈਨ ਕੈਮਰਾ ਸ਼ੂਟ ਕਰ ਹੀ ਰਿਹਾ, ਵੀਡੀਓ ਬਣ ਰਹੀ ਆ ਅਤੇ ਫੋਟੋਆਂ ਕਲਿੱਕ ਹੋ ਰਹੀਆਂ ਨੇ ਅਤੇ ਆਪਣਾ ਬਲੌਗ ਵੀ ਬਣੀ ਜਾ ਰਿਹਾ ਨਾਲ ਦੀ ਨਾਲ। ਬਲੌਗ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਚੱਲਿਓ ਅਤੇ ਦੱਸਿਓ ਕਮੈਂਟ ਕਰਕੇ ਕਿਵੇਂ ਲੱਗਦੇ ਨੇ ਆਪਣੇ ਬਲੌਗ। ਗਲਤੀ ਬਲਤੀ ਕੋਈ ਦੱਸਿਆ ਕਰੋ। ਬਹੁਤ ਸੋਹਣਾ ਦੇਖੋ ਇੰਜੋਏ ਕੀਤਾ ਸਾਰਿਆਂ ਨੇ। ਦਿਲ ਤਾਂ ਮੇਰਾ ਵੀ ਕਰਦਾ ਸੀ ਵੈਸੇ ਕਿ ਲੇਡੀਜ਼ ਫੰਕਸ਼ਨ ਸੀ, ਆਪਾਂ ਨੱਚ ਨਹੀਂ ਸਕਦੇ। ਗਗਨ ਨੂੰ ਮੈਂ ਕਿਹਾ ਦੱਸਿਆ, ਉਹ ਨਹੀਂ ਨੱਚੀ, ਦੱਸਦੀ ਕਿ ਨਹੀਂ ਮੇਰਾ ਸੈੱਟ ਨਹੀਂ ਹੈਗਾ ਅੱਜ ਇੰਨਾ। ਬਹੁਤ ਵਧੀਆ ਇੰਜੋਏ ਕੀਤਾ ਸਾਰਿਆਂ ਨੇ। ਇਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਵਾਂਗੇ ਅੱਗੇ ਅੱਗੇ, ਬਣੇ ਰਹੋ ਆਪਣੇ ਬਲੌਗ ਨਾਲ। ਅੱਗੇ ਅੱਗੇ ਹੋਰ ਬਹੁਤ ਸੋਹਣੇ ਬੱਚੇ ਆਪਦਾ ਦਿਖਾਉਣਗੇ ਡਾਂਸ ਵਗੈਰਾ, ਬੋਲੀਆਂ, ਕਿੱਦਾਂ ਡਾਂਸ ਚੱਲੂਗਾ ਅੱਗੇ ਵੀ, ਹਜੇ ਤਾਂ ਬਣੇ ਰਹੋ, ਤੁਹਾਨੂੰ ਉਹ ਵੀ ਦਿਖਾਵਾਂਗੇ ਆਪਣੇ ਬਲੌਗ 'ਚ।
ਅੱਗੇ ਦੇਖਦੇ ਹਾਂ ਆਪਾਂ। ਲਓ ਜੀ, ਇਹ ਹੋਰ ਵੱਡੇ ਬੱਚਿਆਂ ਦਾ ਇੱਕ ਆ ਗਿਆ ਪ੍ਰੋਗਰਾਮ। ਵੱਡੀ ਕਲਾਸਾਂ ਦੇ ਬੱਚੇ ਨੇ ਜਿਹੜੀ ਕੁੜੀਆਂ, ਬਹੁਤ ਸੋਹਣਾ ਦੇਖੋ ਪਿੱਛੇ ਚਰਖਾ ਚੱਲ ਰਿਹਾ ਪੁਰਾਣਾ ਆਪਣਾ, ਇਹ ਸੱਜ ਚੱਲ ਰਹੇ ਨੇ, ਜਿਹੜਾ ਪੁਰਾਣਾ ਆਪਣਾ ਰੀਤੀ ਰਿਵਾਜ ਸੀਗੇ, ਪੁਰਾਣਾ ਕਲਚਰ ਆਪਣਾ ਹੈ ਨਾ। ਹੁਣ ਤਾਂ ਕਹਿੰਦਾ ਫੋ ਵੀਡੀਓ 'ਚ ਹੀ ਰਹਿ ਗਿਆ ਕੰਮ ਇਹ, ਹੁਣ ਤਾਂ ਬਸ ਇੱਕ ਐਂ ਦਾ ਲੱਗਦਾ ਵੀ ਧਰ ਲਓ। ਪਹਿਲਾਂ ਹੁੰਦਾ ਸੀ ਆਪਣੇ, ਦੇਖਦੇ ਹਾਂ ਬੇਬੇ ਦਾਦੀਆਂ ਆਪਣੀਆਂ, ਮੇਰੀ ਮਾਤਾ ਵੀ ਬਹੁਤ ਚਰਖਾ ਬੁਣਦੀ ਹੁੰਦੀ, ਮੈਂ ਦੇਖਿਆ ਸਾਡੇ ਘਰੇ ਚਰਖਾ ਸ਼ਾਇਦ ਹੁਣ ਵੀ ਪਿਆ ਹੋਵੇ। ਹੁਣ ਬਹੁਤ ਕੰਮ ਹੈ ਹੀ ਨਹੀਂ ਹੁਣ ਤਾਂ ਖੈਰ, ਹੁਣ ਤਾਂ ਬਸ ਇਕੱਲਾ ਆਹੀ ਹੈ ਸਜਾਵਟ ਵਾਸਤੇ ਹੀ ਰੱਖ ਲੈਂਦਾ ਮੂਹਰੇ ਅਗਲਾ ਦਿਖਾਉਣ ਵਾਸਤੇ, ਵੀਡੀਓ 'ਚ ਹੀ ਦੇਖਦੇ ਹਾਂ ਆਪਾਂ। ਪਹਿਲਾਂ ਨਹੀਂ ਹੁੰਦਾ ਕਿੰਨਾ ਕੁ ਚਰਖਾ ਹੁੰਦੇ ਹੈ ਨਾ, ਖੇਸ ਬੁਣਦੇ, ਤਾਣੀਆਂ ਤਣਦੇ, ਕੀ ਕੁਛ ਹੁੰਦਾ ਸੀ, ਬਹੁਤ ਸੋਹਣਾ ਸਿਸਟਮ ਹੁੰਦਾ ਸੀ, ਬਿਮਾਰੀਆਂ ਵੀ ਘੱਟ ਹੁੰਦੀਆਂ ਸੀ। ਹੁਣ ਜਿੰਨਾ ਮਸ਼ੀਨਰੀ ਯੁੱਗ ਹੋ ਗਿਆ, ਏ ਸੀ ਹੋ ਗਏ, ਅੱਗੇ ਦਰੀਆਂ ਬੁਣਦੀਆਂ, ਖੇਸ ਬੁਣਦੇ, ਹੁਣ ਦਰੀਆਂ ਖੇਸਾਂ ਦੀ ਲੋੜ ਹੀ ਨਹੀਂ ਪੈਂਦੀ, ਬੈੱਡ ਆ ਗਿਆ ਜੀ, ਕਹਿੰਦਾ ਚਲੋ ਬੈੱਡ 'ਤੇ ਪੈ ਜਾਓ, ਏ ਸੀ ਲਾ ਲਿਆ, ਕੰਮ ਨਿਬੜ ਗਿਆ, ਗਰਮ ਕੰਬਲ ਲੈ ਲਓ, ਬਣੇ ਬਣਾਏ ਇੱਕ ਦੂਜੇ ਆਪਣੇ ਆਉਂਦੇ ਨੇ ਕੰਬਲ। ਅੱਗੇ ਦਰੀਆਂ ਬੁਣਦੇ, ਖੇਸ ਬੁਣਦੇ, ਬੰਬਲ ਵਾਲੇ ਖੇਸ ਪਰ ਬੁਣ ਕੇ ਫਿਰ ਬੰਬਲ ਉਹਦੇ ਬੰਬਲ ਵੱਟਦੇ, ਬਹੁਤ ਕੁਛ ਕਰਦੇ। ਮਾਤਾ ਹੋਰੀ ਮੈਂ ਬਹੁਤ ਦੇਖੇ ਨੇ ਕਰਦੇ। ਉਹ ਸਮਾਂ ਵੈਸੇ ਵਧੀਆ ਸੀ ਮੇਰੇ ਹਿਸਾਬ 'ਚ। ਚਲੋ ਇਹ ਵੀ ਜ਼ਰੂਰੀ ਹੈ ਭਾਈ, ਚੱਲਦਾ ਰਹਿੰਦਾ ਮੌਸਮ, ਕਹਿੰਦਾ ਮਾਹੌਲ ਅਤੇ ਮੌਸਮ ਹਿਸਾਬ ਨਾਲ ਬਦਲਣਾ ਹੀ ਪੈਂਦਾ ਬੰਦੇ ਨੂੰ। ਇਹ ਦੇਖੋ ਬੱਚੇ ਨੇ ਬਹੁਤ ਸੋਹਣਾ ਪੁਰਾਣਾ ਕਲਚਰ ਦਿਖਾਇਆ, ਬਹੁਤ ਵਧੀਆ ਲੱਗਿਆ ਮਨ ਨੂੰ ਦੇਖ ਕੇ, ਸਕੂਨ ਮਿਲਿਆ। ਤੇ ਸਕੂਲਾਂ 'ਚ ਇਹ ਜਿਹੇ ਫੰਕਸ਼ਨ ਹੁੰਦੇ ਰਹਿੰਦੇ ਨੇ, ਬੱਚੇ ਮਾੜਾ ਮੋਟਾ ਜੁੜੇ ਰਹਿੰਦੇ ਨੇ ਹੈ ਨਾ, ਕੰਪੀਟੀਸ਼ਨ 'ਚ ਭਾਗ ਲੈਂਦੇ ਨੇ ਬੱਚੇ। ਚਲੋ ਪੁਰਾਣੀ ਚੀਜ਼ਾਂ ਦੇਖ ਤਾਂ ਨਾਂ ਤਾਂ ਯਾਦ ਆਈ ਜਾਂਦੇ ਨੇ ਵੀ ਇਹ ਚਰਖਾ, ਇਹ ਫਲਾਨਾ ਨਹੀਂ। ਬੱਚਿਆਂ ਦਾ ਸ਼ਾਇਦ ਅੱਜ ਕੱਲ੍ਹ ਪੜ੍ਹਾਈ ਦੇ ਯੁੱਗ 'ਚ ਇਹ ਭੁੱਲਦੇ ਜਾਂਦੇ ਨੇ। ਚਲੋ ਇਹ ਚੀਜ਼ਾਂ ਨਾਲ ਬੱਚੇ ਜੁੜੇ ਰਹਿੰਦੇ ਨੇ। ਪਰਾਂਦੀ ਪਾ ਲਈ, ਕਿਸੇ ਨੇ ਕੁਛ ਪਾਇਆ ਹੈ ਨਾ, ਉੱਤੇ ਲੈਂਦੇ ਨੇ ਬੱਚੇ ਸਾਰੀਆਂ ਪਰਾਂਦੀਆਂ ਪਰੂੰਦੀਆਂ ਪਾਉਂਦੇ ਨੇ, ਪੁਰਾਣੇ ਟਾਈਪ ਸਿਸਟਮ ਚਲੋ ਜਾ ਰਹਿੰਦਾ। ਲਓ ਜੀ ਆ ਗਏ ਛੋਟੇ ਨੰਨੇ ਬੱਚੇ ਸਾਡੇ। ਲਓ ਜੀ ਇਹਨਾਂ ਨੇ ਵੀ ਦਿਖਾਇਆ ਜਲਵਾ ਉਹਦਾ। ਐਮ ਐਸ ਵਨ ਟੂ ਦੇ ਬੱਚ ਬੱਚੇ ਨੇ ਇਹ, ਇਹਨਾਂ ਨੇ ਬਹੁਤ ਸੋਹਣਾ ਕਰਿਆ। ਦੇਖੋ ਬੱਚਿਆਂ ਨੂੰ ਚਾਅ ਹੁੰਦਾ, ਕੁੜੀਆਂ ਨੂੰ ਖਾਸ ਕਰਕੇ। ਦੇਖੋ ਕਿੰਨਾ ਘੈਂਟ ਡਾਂਸ ਭੰਗੜਾ ਕਰ ਰਹੇ ਨੇ ਬੱਚੇ, ਬਹੁਤ ਵਧੀਆ ਲੱਗਿਆ ਇਹ ਵੀ। ਕਿਉਂਕਿ ਅੱਜ ਛੋਟਾ ਬੱਚਾ ਜਦੋਂ ਚਲੋ ਕੰਪੀਟੀਸ਼ਨ 'ਚ ਲੱਗਦਾ, ਉਹਨੂੰ ਸਿੱਖਣ ਨੂੰ ਮਿਲਦਾ, ਸੰਗ ਖਤਮ ਹੋ ਜਾਂਦੀ ਹੈ। ਨਹੀਂ ਸਾਡੇ ਵਰਗਿਆਂ ਨੂੰ ਤਾਂ ਇਹ ਚੀਜ਼ਾਂ ਪਤਾ ਹੀ ਨਹੀਂ ਹੈਗਾ ਸੀਗਾ, ਕਿਤੇ ਸਟੇਜ 'ਤੇ ਚੜ੍ਹ ਕੇ ਨਹੀਂ ਦੇਖਿਆ ਸੀਗਾ। ਕਿਉਂਕਿ ਛੋਟੇ ਘਰ ਦੇ ਹਾਲਾਤ ਇਹੋ ਜਿਹੇ ਹੁੰਦੇ ਸੀ, ਕੁਛ ਆਪ ਇਹੋ ਜਿਹੇ ਹੁੰਦੇ ਸੀਗੇ, ਪਤਾ ਹੀ ਨਹੀਂ ਸੀ ਸਿਸਟਮ ਕੀ ਹੈ ਕੀ ਨਾ, ਕਿਵੇਂ ਗੱਲਬਾਤ ਹੈ। ਅਤੇ ਅੱਜ ਕੱਲ੍ਹ ਬੱਚੇ ਚਲੋ ਪ੍ਰਾਈਵੇਟ ਸਕੂਲ ਆਏ ਨੇ, ਖਰਚੇ ਤਾਂ ਵਧੇ ਨੇ, ਪਰ ਇਹ ਚੀਜ਼ਾਂ ਦੀ ਬੱਚਿਆਂ ਦੀ ਸੰਗ ਖੁੱਲ੍ਹਦੀ ਜਾਂਦੀ ਹੈ। ਚਲੋ ਹੈ ਨਾ, ਬੰਦੇ ਨੱਚ ਟੱਪ ਲੈਂਦੇ ਨੇ, ਸਟੇਜਾਂ 'ਤੇ ਚੜ੍ਹਦੇ ਨੇ, ਬੋਲਦੇ ਨੇ ਮਾਈਕਾਂ 'ਚ, ਬਹੁਤ ਵੱਡੀ ਗੱਲ ਆ। ਲਓ ਜੀ ਆਪਾਂ ਵੀ ਹਾਜ਼ਰੀ ਲਵਾਤੀ ਮਾੜੀ ਜਿਹੀ, ਮੈਂ ਆਪਣੇ ਕਨੀ ਕੈਮਰਾ ਘੁਮਾ ਲਈਏ, ਅਸੀਂ ਪਹੁੰਚੇ, ਦਿਖਾ ਦੀ ਤੁਹਾਨੂੰ ਭਾਈ। ਬੈਠੇ ਸਮਾਈ ਕਰ ਰਹੇ ਸੀ, ਗਰਮੀ ਬਹੁਤ ਜ਼ਿਆਦਾ ਸੀ ਅਤੇ ਗਰਮੀ ਕਰਕੇ ਤੰਗ ਸੀ ਸਰੀਰ। ਨਾਇਰਾ ਸਾਡੀ ਨਾਲ ਹੈ, ਇਹਨੇ ਕੋਈ ਪੰਗਾ ਨਹੀਂ ਲਿੱਤਾ ਕਿਸੇ ਕੰਮ 'ਚ। ਕੰਪੀਟੀਸ਼ਨ ਥੋੜ੍ਹਾ ਜਿਹਾ ਚੈਲੰਜ ਘੱਟ ਐਕਸਪੈਕਟ ਕਰਦੀ ਹੈ ਸਾਡੀ ਸੀਆ, ਬਹੁਤ ਮਿਹਨਤੀ ਹੈ ਕੰਮਾਂ 'ਚ। ਸੀਆ ਨੂੰ ਬਹੁਤ ਚਾਅ ਹੁੰਦਾ ਹਰ ਇੱਕ 'ਚ ਲੱਗਣ ਦਾ, ਹੋਰ ਇੱਕ 'ਚ ਆਏ ਸਾਲ ਹੀ ਕਿਸੇ ਨਾ ਕਿਸੇ ਕੰਪੀਟੀਸ਼ਨ ਜ਼ਰੂਰ ਲੱਗਦੀ ਆ।
ਤੇ ਪੜ੍ਹਨ 'ਚ ਵੀ ਬਹੁਤ ਹੁਸ਼ਿਆਰ ਆ, ਫਿਰ ਵਧੀਆ ਸੁੱਖ ਰੱਖੇ ਮਾਲਕ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਲਓ ਜੀ, ਆਪਾਂ ਜਦੋਂ ਆ ਗਈ ਸੀਆ ਰਾਣੀ ਦਾ ਭਾਈ ਆ ਗਿਆ ਕੰਮ। ਸੀਆ ਹੋਰੀ ਕਰ ਰਹੇ ਨੇ ਜੁੱਤੀ ਗਾਣਾ ਜਿਹੜਾ ਜੁੱਤੀ ਲੈ ਦੇ ਵੇ ਮਾਹੀ ਵਾਲੀ ਗਾਣੇ ਤੇ ਇਹਨਾਂ ਨੇ ਆਪਦਾ ਦਿਖਾਇਆ ਜਲਵਾ। ਦਿਖਾਉਣ ਨਾਇਰਾ ਸਾਡੀ ਸੀਆ ਸੌਰੀ ਪਿੱਛੇ ਖੜੀ ਹੈ, ਥੋੜ੍ਹੀ ਪਿੱਛੇ ਸੀ ਉਹ। ਚਲੋ ਬੱਚੇ ਮਾ ਇਹ ਟੀਚਰਾਂ ਦਾ ਕੰਮ ਹੁੰਦਾ ਕਿ ਇਹਨੂੰ ਕਿੱਥੇ ਖੜਾਉਣਾ। ਉਹ ਪਿੱਛੇ ਦੇਖ ਰਹੇ ਹੋ ਸਦਾ ਹੀ ਸੂਟ ਵਾਲੀ ਸੰਤਰੀ ਚੁੰਨੀ ਲੈਤੀ ਹੋਈ ਹੈ ਜਿਹਨੇ, ਉਹ ਸਾਡੀ ਭਾਈ ਸੀਆ ਰਾਣੀ ਆ। ਮੈਂ ਦੇਖੋ ਸਾਹਮਣੇ ਦੇਖ ਰਹੇ ਹੋ ਜਮਾਂ ਤੁਸੀਂ ਪਿੱਛੇ ਤੋਂ ਐਂਡ ਤੇ ਦੇਖ ਰਹੇ ਹੋ ਸਦਾ ਹੀ ਸੂਟ ਪਾਇਆ ਹੋਇਆ। ਇਹ ਸਾਡੀ ਸੀਆ ਰਾਣੀ, ਇਹਨੂੰ ਬਹੁਤ ਚਾਅ ਹੁੰਦਾ ਇਹ ਕੰਮਾਂ ਦਾ। ਪੜ੍ਹਨ 'ਚ ਵੀ ਬਹੁਤ ਹੁਸ਼ਿਆਰ ਹੈ ਵੈਸੇ, ਕੰਪੀਟੀਸ਼ਨ 'ਚ ਵੀ ਹਰ ਇੱਕ 'ਚ ਹਿੱਸਾ ਲੈਂਦੀ ਹੈ, ਗੇਮਾਂ ਗੂਮਾਂ 'ਚ ਜਿੰਨਾ ਜੋਗਾ ਕਰਦੀ ਪੱਕਾ ਹੈ, ਹਰ ਇੱਕ 'ਚ ਰੇਸਾਂ ਰੂਸਾਂ ਪੰਗੇ ਲੈਂਦੀ ਰਹਿੰਦੀ ਆ, ਪਰ ਖਾਂਦੀ ਪੀਂਦੀ ਘੱਟ ਆ, ਕਮਜ਼ੋਰ ਰਹਿੰਦੀ ਆ ਥੋੜ੍ਹੀ ਜਿਹੀ ਤਾਂ ਹੀ ਤਾਂ। ਹੁਣ ਬਹੁਤ ਹੁਸ਼ਿਆਰ ਆ, ਪੜ੍ਹਨ 'ਚ ਤਾਂ ਹੁਸ਼ਿਆਰ ਹੀ ਹੁਸ਼ਿਆਰ ਹੈ ਅਤੇ ਕੰਮ 'ਚ ਕੰਪੀਟੀਸ਼ਨ 'ਚ ਪੰਗਾ ਜ਼ਰੂਰ ਲੈਂਦੀ ਇਹ। ਵਧੀਆ ਗੱਲ ਹੈ, ਸਾਨੂੰ ਵੱਲੋਂ ਛੂਟ ਹੈ ਇਹਨੂੰ ਮੇਰੇ ਕੇ ਕੰਪੀਟੀਸ਼ਨ 'ਚ ਹਿੱਸਾ ਲਿਆ ਕਰ, ਕਿ ਬੱਚੇ ਨੂੰ ਸਿੱਖਣ ਨੂੰ ਮਿਲਦਾ, ਜਾਣ ਆਉਣ ਬਾਰੇ ਪਤਾ ਲੱਗਦਾ, ਬੰਦੇ ਨੂੰ ਬੋਲਣਾ ਸਿੱਖ ਜਾਂਦਾ। ਇਹ ਜ਼ਰੂਰੀ ਆਪ ਨੂੰ ਬੱਚਿਆਂ ਨੂੰ ਮੌਕਾ ਦੇਣਾ ਚਾਹੀਦਾ, ਕਿਉਂ ਬੱਚਾ ਬੋਲਣਾ ਸਿੱਖ ਜਾਂਦਾ, ਨੱਚਣਾ ਟੱਪਣਾ ਸਿੱਖ ਜਾਂਦਾ। ਕਦੋਂ ਵੀ ਕਿਤੇ ਵੀ ਹੋਵੇ ਬੱਚੇ ਨੂੰ ਫਿਰ ਗਿਲਟੀ ਜਿਹਾ ਫੀਲ ਨਹੀਂ ਹੁੰਦਾ, ਮੈਂ ਆਹ ਨਹੀਂ ਕਰ ਸਕਦਾ, ਹੈ ਨਾ। ਬੱਚੇ ਨੂੰ ਸਾਰੇ ਕੰਮ ਆਉਂਦੇ ਚਾਹੀਦੇ ਨੇ। ਬਹੁਤ ਵਧੀਆ ਕਰਿਆ ਸੀ ਉਹਨਾਂ ਨੇ ਵੀ ਦੇਖੋ ਗੁੱਡ। ਅਤੇ ਇਸ ਤੋਂ ਬਾਅਦ ਸਾਨੂੰ ਆਪਾਂ ਚੱਲਦੇ ਜੀ, ਹੁਣ ਲੱਗੀ ਆ ਭੁੱਖ ਲੱਗ ਚੁੱਕੀ ਸੀ, ਆਪਾਂ ਇੱਧਰ ਪਹੁੰਚ ਗਏ। ਇੱਥੇ ਖਾਣੇ ਦਾ ਸਿਸਟਮ ਬਣਿਆ ਹੋਇਆ ਸੀ, ਹੈ ਪਰ ਪੇਡ ਸੀਗਾ ਇਹ, ਪੰਜਾਹ ਰੁਪਏ ਪਲੇਟ ਸੀ। ਉਹਦੀ ਕਹਿੰਦੇ ਖਾਣ ਨੂੰ ਹੋਰ ਇਹਨਾਂ ਵਾ ਮਿਰਚ ਦਾ ਘੱਟ ਖਾ ਕੇ ਗੋਲ ਗੱਪੇ ਖਾਵਾਂ ਕਹਿੰਦੇ ਅਸੀਂ। ਕੁਰਸੀਆਂ ਕਰਸੀਆਂ ਘੱਟ ਸੀਗੀਆਂ ਭਾਈ, ਉਹ ਬੱਚੇ ਛੋਟੇ ਫਿਰ ਤੈਨੂੰ ਪਤਾ ਮੈਂ ਨੀਚੇ ਬਿਠਾ ਤੇ ਮੈਂ ਨੀਚੇ ਬਹਿ ਕੇ ਖਾ ਲਓ ਮੌਜ ਨਾਲ, ਉਹ ਬੱਚਾ ਖੜ੍ਹ ਕੇ ਨਹੀਂ ਖਾਧਾ ਜਾਂਦਾ। ਲਓ ਜੀ, ਇੱਕ ਪਲੇਟ ਗੋਲ ਗੱਪਿਆਂ ਦੀ ਇਹਨਾਂ ਨੇ ਖਾਧੀ ਅਤੇ ਅਸੀਂ ਆਪਦੇ ਵਾਸਤੇ ਬਣਾਈ ਟਿੱਕੀ। ਮੈਂ ਅਤੇ ਗਗਨ ਨੇ ਖਾਧੀਆਂ ਟਿੱਕੀਆਂ। ਇਹ ਟਿੱਕੀ ਖਾਂਦੇ ਨਹੀਂ, ਕਹਿੰਦੇ ਮਿਰਚ ਹੁੰਦੀ ਹੈ, ਘੱਟ ਖਾ ਕੇ ਰਾਜੀ ਨੇ। ਅਸੀਂ ਟਿੱਕੀ ਖਾਧੀ, ਪਰ ਰੇਟ ਮਹਿੰਗਾ ਸੀਗਾ, ਪਰ ਭੁੱਖ ਲੱਗੀ ਸੀ ਢਿੱਡ ਜਿਹਾ, ਚਲੋ ਮਾੜਾ ਜਿਹਾ ਭਰ ਲਿਆ ਉਹਦਾ ਖਾਣਾ, ਸੈੱਟ ਜਿਹਾ ਹੋ ਗਿਆ ਟਿੱਕੀ ਖਾ ਕੇ। ਲਓ ਜੀ, ਇਹ ਤੋਂ ਬਾਅਦ ਜਿਹੜੇ ਇਹਨਾਂ ਦੇ ਗੈਸਟ ਪਹੁੰਚੇ ਹੋਏ ਸੀਗੇ ਉਹਨਾਂ ਦਾ ਮਾਣ ਸਨਮਾਨ ਕੀਤਾ ਗਿਆ। ਗੈਸਟ ਜਿਹੜੇ ਆਏ ਹੋਏ ਸੀ ਬਾਹਰੋਂ, ਉਹਨਾਂ ਦਾ ਸਾਰਿਆਂ ਦਾ ਮਾਣ ਸਨਮਾਨ ਕੀਤਾ ਗਿਆ ਉਹਨਾਂ ਵੱਲੋਂ, ਆਪਣੇ ਸਕੂਲ ਵੱਲੋਂ। ਜਿੰਨੇ ਵੀ ਗੈਸਟ ਸਕੂਲ ਵੱਲੋਂ ਬਾਹਰੋਂ ਇਨਵਾਈਟ ਕੀਤੇ ਗਏ ਸੀਗੇ, ਉਹਨਾਂ ਨੂੰ ਸੰਤ ਅਤਰ ਸਿੰਘ ਜੀ ਮਹਾਰਾਜ ਦੀ ਫੋਟੋ ਸਨਮਾਨ ਵਜੋਂ ਦੇ ਕੇ ਮਾਣ ਸਨਮਾਨ ਕੀਤਾ ਗਿਆ, ਕਿਉਂ ਜ਼ਰੂਰੀ ਹੁੰਦਾ ਚਲੋ ਕੋਈ ਵੀ ਗੈਸਟ ਪਹੁੰਚਦਾ ਨਾ। ਦੇਖੋ ਭਾਈ ਬੈਠੇ ਹੋਏ ਨੇ ਲੋਕ, ਆਏ ਹੋਏ ਸੀਗੇ ਮਾਂ ਪਿਓ ਬੱਚਿਆਂ ਦੇ, ਯਾਨੀ ਕਿ ਥੋੜ੍ਹੇ ਘੱਟ ਦੱਸੇ ਨੇ, ਕਾਰਨ ਇਹੀ ਹੈ ਆਏ ਬਹੁਤ ਸੀ, ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਇੱਕ ਕੋਈ ਉਰਾਂ ਸੀ, ਕੋਈ ਪਰਾਂ ਸੀ, ਕੋਈ ਖਾ ਰਿਹਾ ਸੀਗਾ। ਜਿਹਨਾਂ ਬੱਚਿਆਂ ਦਾ ਕੰਪੀਟੀਸ਼ਨ ਹੋ ਗਿਆ ਸੀ, ਉਹ ਬੱਚਿਆਂ ਨੂੰ ਲੈ ਕੇ ਵਗ ਗਏ ਸੀਗੇ। ਤੇ ਹੁਣ ਅਸੀਂ ਅਸੀਂ ਵੀ ਇਹ ਤੋਂ ਬਾਅਦ ਚਲੇ ਜਾਵਾਂਗੇ, ਕਿਉਂ ਇੱਕ ਪ੍ਰੋਗਰਾਮ ਤਾਂ ਰਹਿੰਦਾ ਸੀਗਾ, ਸੀਆ ਦਾ ਕੰਪੀਟੀਸ਼ਨ ਹੋ ਚੁੱਕਿਆ ਸੀ, ਅਸੀਂ ਸੀਆ ਨੂੰ ਨਾਲ ਹੀ ਲੈ ਕੇ ਆ ਜਾਂਗੇ, ਕਿਉਂ ਗਰਮੀ ਬਹੁਤ ਆ, ਬੱਚੇ ਥੋੜ੍ਹੇ ਬਦੀਨ ਹੋ ਜਾਂਦੇ, ਤੁਹਾਨੂੰ ਪਤਾ ਹੀ ਹੈ, ਫਿਰ ਬਿਮਾਰ ਹੋਣ ਦਾ ਵੀ ਖਤਰਾ ਰਹਿੰਦਾ। ਅੱਜ ਕੱਲ੍ਹ ਬੱਚੇ ਉਨੇ ਸਟਰੋਂਗ ਨਹੀਂ ਹੈਗੇ ਸੋਹਲ ਨੇ।
ਜ਼ਿਆਦਾ ਗਰਮੀ ਸੀ, ਬੱਚੇ ਨੂੰ ਚਲੋ ਭੁੱਖ ਪੱਖ ਦਾ ਵੀ ਔਖਾ ਹੋ ਜਾਂਦਾ ਗਰਮੀ 'ਚ। ਕੋਈ ਸਕੂਲ ਦਾ ਖਾਣਾ ਖੂਣਾ ਉੱਦੇ ਰੋਟੀ ਆਖਣੀ ਨਹੀਂ ਲੈ ਕੇ ਗਏ, ਵੈਸੇ ਸਨੈਕਸ ਵਗੈਰਾ ਲੈ ਗਏ ਸੀ ਬੱਚੇ ਜਿੰਨੇ ਕੁ ਜੋਗੇ ਹੈਗੇ, ਕਰਿਆ ਸਾਰਿਆਂ ਨੇ। ਚਲੋ ਫਿਰ ਇਹ ਬਹੁਤ ਸੋਹਣਾ ਪ੍ਰੋਗਰਾਮ ਸੀ, ਗੁੱਡ, ਬਹੁਤ ਵਧੀਆ ਲੱਗਿਆ। ਤੇ ਇਹਦੇ ਬਾਅਦ ਅਸੀਂ ਚੱਲਾਂਗੇ ਜਿੱਥੋਂ ਫਿਰ ਸੀਆ ਤੇ ਨਾਇਰਾ ਕਹਿੰਦੇ ਅਸੀਂ ਝੂਲਿਆਂ ਦੇ ਝੂਟੇ ਲੈਣੇ ਨੇ। ਇਹ ਸਿਸਟਮ ਬਣਾਇਆ ਸਾਰਾ ਜੀ, ਦੇਖੋ ਝੂਲੇ ਝਾਲੇ ਲਾਏ ਹੋਏ ਨੇ ਬਹੁਤ ਸੋਹਣੇ। ਤੇ ਨਾਇਰਾ ਸੀਆ ਕਹਿੰਦੇ ਅਸੀਂ ਪਰ ਤੇ ਝੂਟੇ ਲੈਣੇ ਨੇ। ਦੇਖੋ ਸੀਆ ਦੀ ਸਹੇਲੀ ਮਿਲ ਗਈ, ਲੈ ਦੇਖ ਕਿਵੇਂ ਖੇਡਦੇ ਨੇ, ਲੈ ਉਹਦੇ ਥਾਪੜੇ ਲਾ ਰਹੀ ਹੈ ਦੇਖ ਪਿਆਰ 'ਚ। ਇਹ ਹੁਣ ਜਾਣਗੇ ਉੱਪਰ ਝੂਲੇ ਤੇ ਦੋਨੇ ਭੈਣਾਂ। ਇਹਦਾ ਬਹੁਤ ਸ਼ੌਂਕ ਰਹਿੰਦਾ ਝੂਲਿਆਂ ਦੇ ਇਹਨਾਂ ਨੂੰ, ਜਦੋਂ ਵੀ ਅਸੀਂ ਆਈਏ ਇਹਨਾਂ ਝੂਟੇ ਲੈ ਕੇ ਜਾਣੇ ਹੁੰਦੇ ਨੇ। ਲੋ ਚੜ੍ਹ ਗਈਆਂ ਹੁਣ ਦੇਖੋ, ਕਿਉਂ ਮੈਨੂੰ ਦੇਖ ਕਿਵੇਂ ਕਰਦੇ ਨੇ ਮੇਰੇ ਕਨੀ। ਦੋਨੇ ਭੈਣਾਂ ਬਹੁਤ ਖਰਾਬ ਨੇ ਇਹ, ਸਾਡੀ ਜਿੰਦ ਜਾਨ ਨੇ ਭਾਈ ਇਹ। ਵਾਹਿਗੁਰੂ ਨੂੰ ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ। ਲਓ ਜੀ ਹੁਣ ਇਹ ਉੱਥੇ ਘੁੰਮ ਕੇ ਜੇ ਨੀਚੇ ਆਉਣਗੀਆਂ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਇਹ ਲਓ ਜੀ ਰੁੜ ਗਈਆਂ ਉੱਥੋਂ ਦੀ, ਐਂ ਘੁੰਮ ਕੇ ਥੱਲੇ ਆ ਗਈ ਸੀ ਆ ਪਹਿਲਾਂ, ਫਿਰ ਨਾਇਰਾ ਆ ਰਹੀ ਹੈ ਪਿੱਛੇ ਹੀ। ਇਹ ਚਲੋ ਭਾਈ ਆ ਗਏ ਥੱਲੇ, ਇੱਕ ਗੇੜਾ ਕਹਿੰਦੇ ਹੋਰ ਲਾਵਾਂਗੇ ਅਸੀਂ। ਚਲੋ ਕਿਹਾ ਭਾਈ ਲਾਓ ਜ਼ਰੂਰ ਲਾਓ। ਇਹ ਤਾਂ ਬਹੁਤ ਕਹਿ ਰਹੇ ਸੀ ਮੈਂ ਪਰ ਲੈ ਆਇਆ ਇਹਨੂੰ, ਗਰਮੀ ਬਹੁਤ ਜ਼ਿਆਦਾ ਸੀ, ਬਾਹਰੇ ਤੁਹਾਨੂੰ ਪਤਾ ਤਾਂ ਮੌਸਮ ਅੱਜ ਕੱਲ੍ਹ ਇਹੋ ਜਿਹੀ ਹੋ ਰਿਹਾ, ਤਾਂ ਕਰਕੇ ਮੈਨੂੰ ਕੋਈ ਕਹਤਾ ਵੀ ਚਲੋ ਨਹੀਂ। ਬਾਕੀ ਮੈਂ ਵੀ ਬਹੁਤ ਟਾਈਮ ਦਾ ਸਵੇਰੇ ਹੀ ਨੌ ਵਜੇ ਵਗ ਗਏ ਸੀਗੇ। ਚਲੋ ਕੰਮ ਕਰਦਾ ਵੀ ਔਖਾ ਦੁਕਾਨਦਾਰੀ, ਤੁਹਾਨੂੰ ਪਤਾ ਹੀ ਹੈ ਕੰਮ ਇਹੋ ਜਿਹੇ ਹੁੰਦੇ ਨੇ ਭਾਈ, ਸਰਦਾ ਨਹੀਂ ਸਾਨੂੰ। ਲਓ ਜੀ ਇੱਕ ਝੂਟਾ ਇਹਨਾਂ ਨੇ ਹੋਰ ਲੈਤਾ ਤੇ ਦੁਬਾਰਾ ਅਸੀਂ ਚੱਲਾਂਗੇ ਇੱਥੋਂ ਵਾਪਸ, ਕਿਉਂਕਿ ਮੈਂ ਵੀ ਦੁਕਾਨ 'ਤੇ ਆਉਣਾ ਸੀਗਾ। ਬਾਕੀ ਗਰਮੀ ਬਹੁਤ ਜ਼ਿਆਦਾ ਸੀਗੀ, ਸਾਰਾ ਕੁਛ ਹੀ ਹੋਇਆ ਤੁਹਾਨੂੰ ਪਤਾ ਹੀ ਆ, ਦੇਖਣਾ ਪੈਂਦਾ। ਬਾਕੀ ਸਵੇਰੇ ਦੇ ਅਸੀਂ ਆਏ ਹੋਏ ਸੀਗੇ, ਪੰਜ ਛੇ ਘੰਟੇ ਸਾਨੂੰ ਲੱਗ ਚੁੱਕੇ ਸੀਗੇ। ਲਓ ਜੀ ਝੂਟੇ ਭਾਈ ਹੁਣ ਇਹਨਾਂ ਦੇ ਹੋ ਗਏ ਖਤਮ, ਤੇ ਹੁਣ ਆਪਾਂ ਸੋਤੋਂ ਲਵਾਂਗੇ ਆਗਿਆ ਤੇ ਬਲੌਗ ਦੀ ਕਰਾਂਗੇ ਸਮਾਪਤੀ। ਲਓ ਜੀ ਕਿਵੇਂ ਲੱਗਿਆ ਆਪਣਾ ਬਲੌਗ ਕਮੈਂਟ ਕਰਕੇ ਜ਼ਰੂਰ ਦੱਸਿਓ, ਗਲਤੀ ਉਹ ਵੀ ਦੱਸਿਆ ਕਰੋ ਅਤੇ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਆਪਣੇ ਬਲੌਗ ਤੁਹਾਨੂੰ ਕਿਵੇਂ ਲੱਗਦੇ ਨੇ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਨਵੇਂ ਬਲੌਗ ਦੇਖਣ ਲਈ। ਤੇ ਦੁਬਾਰਾ ਮਿਲਾਂਗੇ ਤੁਹਾਨੂੰ ਨਵੇਂ ਬਲੌਗ। ਸ਼ੁਕਰੀਆ, thank.